ਆ ਜਾਓ, ਆ ਜਾਓ ਕੁੜੀਓ, ਹੋ ਜਾਓ ਇਕੱਠੀਆਂ ਭਾਈ, ਚੱਕ ਲਓ ਮੋਬਾਈਲ ਹਨਾ ਤੇ ਖੋਲ੍ਹ ਲਓ Health Harbal 213 ਵਾਲਾ ਪੇਜ। ਠੀਕ ਹੈ ਜੀ, Health Harbal 213 ਵਾਲਾ ਪੇਜ ਖੋਲ੍ਹ ਲਓ। ਜਿਹਦੇ ਕੋਲੇ YouTube ਚੱਲਦੀ ਹੈ, Facebook ਨਹੀਂ ਚੱਲਦੀ, ਉਹ YouTube ਦੇਖ ਲਓ। ਜਿਹਦੇ ਕੋਲੇ Instagram ਚੱਲਦਾ, Instagram ਦੇਖ ਲਓ। ਮੈਂ ਕਹਿੰਦੀ ਕੋਈ ਦੇਖ ਲਓ, ਤੁਹਾਨੂੰ ਸਾਰਾ ਕੁਝ ਦੇਖਣ ਨੂੰ ਮਿਲੂਗਾ। ਤੇ ਅੱਜ ਆਪਾਂ ਬਣਾ ਰਹੇ ਹਾਂ ਮਿਕਸ ਵੈਜ। ਮਿਕਸ ਵੈਜ ਦੇ ਵਿੱਚ ਕੀ ਆ, ਆਪਣਾ ਫਰਿੱਜ ਆਪਾਂ ਵਿਹਲਾ ਕਰ ਲੈਣਾ, ਸਾਰਾ ਸਮਾਨ ਇਕੱਠਾ ਕਰ ਲੈਣਾ। ਠੀਕ ਹੈ ਜੀ, ਸਾਰਾ ਸਮਾਨ, ਨਾਲੇ ਫਰਿੱਜ ਨੂੰ ਸਾਹ ਆ ਜਾਊਗਾ, ਨਾਲੇ ਆਪਣੀ ਸਬਜ਼ੀ ਬਣ ਜੂਗੀ। ਮੈਂ ਤਾਂ ਪਹਿਲਾਂ ਪੱਤਾ ਗੋਭੀ ਚੱਕੀ ਤੇ ਉਹਦੇ ਆਹ ਛਿੱਲੜ ਜੇ ਲਾਹੇ ਤੇ ਪੱਤਾ ਗੋਭੀ ਨੂੰ ਕਰ ਲਿਆ ਤਿਆਰ। ਪੱਤਾ ਗੋਭੀ ਜਦੋਂ ਵੀ ਚੱਕਦੀ ਹਾਂ ਮੈਂ, ਸਾਡੇ ਮਾਂ ਜੀ ਮੈਨੂੰ ਉਹਦੀ ਯਾਦ ਆ ਜਾਂਦੇ ਨੇ। ਕੇਰਾਂ ਬਾਬਾ ਜੀ ਨੇ ਕਹਿਤਾ ਆਖੇ ਵੀ ਪੱਤਾ ਲਿਆਤੀ ਪੱਤਾ ਗੋਭੀ, ਕਹਿੰਦੇ ਲੈ ਬਣਾ ਲਾ। ਉਹ ਛਿੱਲ ਛਿੱਲ ਕੇ ਸਾਰੇ ਵਿਚਾਰੀ ਨੇ ਮਤਲਬ ਲਾਹ ਤੇ ਆਹ ਜਿਹੜੇ ਉੱਤੇ ਪੱਤਰੇ ਜੇ ਸੀਗੇ। ਪਹਿਲਾਂ ਬਜ਼ੁਰਗ ਵਿਚਾਰੇ ਭੋਲੇ ਹੁੰਦੇ ਸੀਗੇ ਹਨਾ। ਸਾਡੀ ਮਾਤਾ ਤਾਂ ਬਾਹਲੀ ਭੋਲੀ ਸੀ ਸਾਡੀ, ਮੇਰੀ ਦਾਦੀ ਸੱਸ। ਤੇ ਕਹਿੰਦੀ ਅਖੇ ਦੇਖੀ ਨਾ, ਉਹ ਕਹਿੰਦਾ ਅੱਜ ਕੀ ਧਰਿਆ? ਕਿ ਮੂੰਗੀ ਦਾਲ ਧਰੀ ਬੈਠੀ ਆ, ਮੈਂ ਤੈਨੂੰ ਅਖੇ ਗੋਭੀ ਲਿਆ ਕੇ ਦਿੱਤੀ ਸੀ। ਕਹਿੰਦੀ ਵੇਖ ਨਾ, ਕਹਿੰਦੀ ਪੁੱਤ ਖਾਣੇ ਦੇ ਮੈਨੂੰ ਕਹਿੰਦੀ ਉਹ ਕਰਦੇ ਆ ਮਖੌਲ। ਤੇ ਕਹਿੰਦੀ ਉਹਦੇ ਚੋਂ ਫੁੱਲ ਤਾਂ ਕੋਈ ਨਿਕਲਿਆ ਨਹੀਂ ਗੋਭੀ ਦਾ, ਤੇ ਕਹਿੰਦੀ ਉਹ ਤਾਂ ਪੱਤਰਾ ਪੱਤਰਾ ਸੀਗਾ, ਤੇ ਕਹਿੰਦੀ ਉਹ ਤਾਂ ਮੈਂ ਲਾਹ ਕੇ ਤੇ ਸਿੱਟਤਾ ਪਸ਼ੂਆਂ ਨੂੰ। ਕਹਿੰਦਾ ਹੈ ਲੈ, ਕਹਿੰਦਾ ਉਹ ਵਿੱਚੋਂ ਹੁੰਦੀ ਆ, ਉੱਤੋਂ ਉੱਤੋਂ ਲਾਹ ਦਿੰਦੀ ਇੱਕ ਅੱਧਾ ਉਹਦਾ ਪੀਸ। ਲਓ ਜੀ, ਆਪਾਂ ਹੁਣ ਲੈ ਲਈ ਜੀ ਪੱਤਰਾ ਗੋਭੀ ਲੈ ਲਈ, ਤੇ ਆਹ ਹੁਣ ਆਪਾਂ ਲੈ ਲਈ ਜੀ ਫੁੱਲ ਗੋਭੀ। ਠੀਕ ਹੈ, ਹੁਣ ਆਪਾਂ ਫੁੱਲ ਗੋਭੀ ਦੇ ਪੀਸ ਚੱਕਣੇ ਨੇ। ਇਹਦੇ ਵਿੱਚ ਵਿਚਾਰੀ ਦੇ ਵਿੱਚ ਬਹੁਤ ਕੁਝ ਵਿੱਚ ਸਮੇਟਿਆ ਪਿਆ ਹੁੰਦਾ। ਇਹਨੂੰ ਆਪਾਂ ਅੱਡ ਚੀਰਾਂਗੇ, ਕਿਉਂਕਿ ਇਹਨੂੰ ਗਰਮ ਪਾਣੀ ਨਾਲ ਧੋਵਾਂਗੇ। ਇਹਨੂੰ ਆਪਾਂ ਗਰਮ ਪਾਣੀ ਨਾਲ ਧੋਣਾ ਹੈ, ਠੰਡੇ ਪਾਣੀ ਨਾਲ ਇਹਦੇ ਨਾ ਪੂਰੇ ਉਹ ਨਿਕਲਦੇ ਨਹੀਂਗੇ ਜਿਹੜੇ ਇਹਦੇ ਵਿੱਚ ਮਾਊ ਬਣ ਜਾਂਦੇ ਨੇ। ਬਣੇ ਤਾਂ ਹੈ ਨਹੀਂਗੇ ਤੇ ਪਰ ਪਤਾ ਡਰ ਲੱਗਦਾ ਰਹਿੰਦਾ ਵੀ ਕਿਤੇ ਵਿੱਚ ਬੈਠੇ ਨਾ ਹੋਣ, ਹਨਾ। ਤੇ ਆਹ ਜੀ ਆਹ ਜਿਹੜਾ ਡੰਡਲ ਜਿਹਾ ਹੁੰਦਾ ਨਾ, ਤੇ ਇਹਦੀ ਇਕੱਲੇ ਦੀ ਵੀ ਸਬਜ਼ੀ ਬਣ ਜਾਂਦੀ ਹੈ। ਜੇ ਕਿਤੇ ਤਿੰਨ ਚਾਰ ਫੁੱਲ ਹੋਣ ਨਾ, ਤੇ ਇਹਨਾਂ ਦੇ ਆਹ ਪੀਸ ਜੇ ਕੱਢ ਕੇ ਰੱਖ ਲਓ ਤੇ ਇਕੱਲੇ ਦੀ ਦੁੱਧ ਪਾ ਕੇ ਬਣਾ ਲਓ, ਪਿਆਜ਼ ਪੂਜ ਪਾ ਕੇ, ਤੇ ਮੈਂ ਕਹਿੰਦੀ ਹਾਂ ਬੜੀ ਸਵਾਦ ਬਣਦੀ ਹੈ। ਮੈਂ ਬਣਾ ਲੈਂਦੀ ਹੁੰਦੀ ਹਾਂ ਕਈ ਵਾਰੀ, ਤਾਂ ਕਰਕੇ ਮੈਂ ਇਹ ਅੱਡ ਹੀ ਕੱਟਿਆ ਹੈਗਾ। ਮੈਂ ਕਿਹਾ ਇਹਦੇ ਅੱਡ ਪੀਸ ਕਰਕੇ ਤੁਹਾਨੂੰ ਦਿਖਾਉਣੀ ਹੈ। ਇਹ ਗੋਭੀ ਦੇ ਵਿੱਚ ਹੁੰਦਾ ਜੀ ਡੰਡਲ ਜਿਹਾ, ਤੇ ਇਹਦੀ ਸਬਜ਼ੀ ਤਾਂ ਐਡੀ ਸਵਾਦ ਬਣਦੀ ਹੈ, ਮੈਂ ਕਹਿੰਦੀ ਹਾਂ ਮੂੰਹੋਂ ਨਹੀਂ ਲਹਿੰਦੀ, ਸਾਬਣ ਲਾ ਕੇ ਲਾਹੁਣੀ ਪੈਂਦੀ ਹੈ। ਠੀਕ ਹੈ ਜੀ। ਤੇ ਆਹ ਲਓ ਜੀ, ਹੁਣ ਵਿਚਾਰੇ ਆਹ ਜਿਹੜਾ ਸਬਜ਼ੀਆਂ ਦਾ ਰਾਜਾ ਆਪਣਾ ਆਲੂ, ਆਲੂ ਚੱਕਿਆ ਆਪਾਂ, ਤੇ ਹੁਣ ਆਪਾਂ ਆਲੂ ਛਿੱਲ ਲੈਣੇ ਤੇ ਆਲੂ ਚੀਰ ਲੈਣੇ ਨੇ। ਤੇ ਇੱਧਰ ਆਪਾਂ ਲੈ ਕੇ ਆਏ ਸੀ ਜੀ ਬੀਨਸ। ਬੀਨਸ ਚੌਲਿਆਂ ਵਰਗੇ ਹੁੰਦੇ ਨੇ, ਚੌਲਿਆਂ ਦੇ ਜਾਣੀ ਕਿ ਦਾਣੇ ਨਿਕਲਦੇ ਨੇ, ਇਹਦੇ ਵਿਚਾਰੇ ਦੇ ਦਾਣੇ ਨਹੀਂ ਨਿਕਲਦੇ ਹੈਗੇ। ਠੀਕ ਹੈ ਜੀ, ਪਹਿਲਾਂ ਆਪਾਂ ਆਲੂ ਚੀਰ ਲਈਏ ਤੇ ਫਿਰ ਆਪਾਂ ਚੀਰ ਲਾਂਗੇ ਆਹ ਬੀਨਸ। ਇਹ ਇਕੱਠੇ ਕਰਕੇ ਮੈਂ ਕਹਿੰਦੀ ਹਾਂ, ਮੈਨੂੰ ਵੀ ਹੁਣ ਤਾਂ ਥੋੜ੍ਹਾ ਥੋੜ੍ਹਾ ਚਾਕੂ ਜਿਹਾ ਚਲਾਉਣਾ ਆ ਗਿਆ, ਜਵਾਕਾਂ ਨੇ ਸਿਖਾ ਤਾ। ਕਹਿੰਦੇ ਮਾਂ ਐਵੇਂ ਲੱਗੀ ਰਹਿੰਦੀ ਹੈਗੀ ਆ, ਐਂ ਚੀਰਿਆ ਕਰ। ਲਓ ਜੀ, ਆਪਾਂ ਸਾਰਾ ਸਮਾਨ ਆ ਲੰਮੀਆਂ ਲੰਮੀਆਂ ਮਿਰਚਾਂ ਕੱਟ ਲਈਆਂ, ਪਿਆਜ਼ ਕੱਟ ਲਏ, ਅਦਰਕ ਕੱਟ ਲਿਆ, ਟਮਾਟਰ ਕੱਟ ਲਏ, ਸਾਰਾ ਸਮਾਨ ਕੱਟ ਲਿਆ ਤੇ ਗੋਭੀ ਗੂਭੀ ਕੱਟ ਲਈ ਤੇ ਆਪਾਂ ਧਰ ਲਈ ਜੀ ਕੜਾਹੀ। ਕੜਾਹੀ 'ਚ ਪਾਤਾ ਆਪਾਂ ਸਰ੍ਹੋਂ ਦਾ ਤੇਲ। ਸਰ੍ਹੋਂ ਦਾ ਤੇਲ ਵੀ ਅਸੀਂ ਬੋਰੀ ਸਰ੍ਹੋਂ ਦੀ ਲੈ ਕੇ ਕਢਵਾਇਆ ਹੋਇਆ ਜੀ, ਦੂਜਾ ਨਹੀਂ ਲਿਆਉਂਦੇ ਹੁੰਦੇ। ਸਰ੍ਹੋਂ ਦੀ ਲੈ ਕੇ ਨਾ ਬੋਰੀ ਤੇ ਕਢਵਾ ਲੈਂਦੇ ਹਾਂ ਵੀ ਚੱਲ ਜਿੰਨਾ ਕੁ ਵਰਤਣਾ ਸਾਲ ਭਰ ਵਾਸਤੇ ਇਕੱਠਾ ਲੈ ਆਉਂਦੇ ਹਾਂ ਆਪਾਂ, ਹਨਾ। ਤੇ ਇਹ ਜੇ ਮਾੜਾ ਮੋਟਾ ਕੱਚਾ ਰਹਿ ਜੇ ਨਾ ਤੇ ਇਹ ਖਰਾਬੀ ਨਹੀਂ ਕਰਦਾ ਜੀ, ਸਗੋਂ ਥੋੜ੍ਹਾ ਜਿਹਾ ਕੱਚਾ ਰੱਖਿਆ ਕਰੋ, ਜ਼ਿਆਦਾ ਨਾ ਪਕਾਇਆ ਕਰੋ।
ਚੀਕਨਾਪਣ ਬਣਿਆ ਰਹਿੰਦਾ। ਜੇ ਆਪਾਂ ਜ਼ਿਆਦਾ ਪਕਾਉਂਦੇ ਤਾਂ ਫਿਰ ਇਹਦਾ ਚੀਕਨਾਪਣ ਖਤਮ ਹੋ ਜਾਂਦਾ ਹੈ। ਤੇ ਆਹ ਲਓ ਜੀ ਤੁਸੀਂ, ਪਹਿਲਾਂ ਆਪਾਂ ਪਾਤੇ ਜੀ ਪਿਆਜ਼ ਤੇ ਪਾਤਾ ਅਦਰਕ, ਲੰਮੇ ਲੰਮੇ ਕੱਟੇ ਸੀ ਅਦਰਕ ਦੇ ਵਿੱਚ ਹਰੀ ਮਿਰਚ ਵੀ ਚਲੀ ਗਈ, ਇਹਦਾ ਵੀ ਜੀ ਨਹੀਂ ਲੱਗਦਾ ਅਦਰਕ ਬਿਨਾਂ। ਚਲੋ ਕੋਈ ਨਹੀਂ, ਤੁਰੀ ਫਿਰ ਭੈਣੇ ਤੂੰ ਵੀ ਵਿੱਚ ਇਹਦੇ ਗੇੜੇ ਦਿੰਦੀ ਹੈ ਨਾ, ਗੇੜੇ ਦਿੰਦੀ ਇਹ ਤੁਰੀ ਫਿਰਦੀ ਹੈ। ਤੇ ਬਣਾਇਆ ਕਰੋ ਕੁੜੀਓ, ਤੁਸੀਂ ਆਪਣੀ ਵੀਡੀਓ ਨੂੰ ਦੇਖਿਆ ਕਰੋ। ਆਹ ਟਮਾਟਰ ਹੋਰੀ ਵੀ ਆ ਗਏ ਤੇ ਹਰੀਆਂ ਮਿਰਚਾਂ ਵੀ ਆ ਗਈਆਂ। ਪਤਾ ਕੀ ਹੈ, ਲਾਈਕ ਕਮੈਂਟ ਕਰਿਆ ਕਰੋ। ਪਿਛਲੀ ਵੀਡੀਓ ਤੇ ਤੁਸੀਂ ਬਹੁਤ ਮੈਨੂੰ ਜ਼ਿਆਦਾ ਪਿਆਰ ਦਿੱਤਾ, ਬਹੁਤ ਸੋਹਣੇ ਸਾਰੇ ਭੈਣ ਭਰਾਵਾਂ ਦੇ ਕਮੈਂਟ ਸੀ ਤੁਹਾਡੇ। ਬਈ ਕਮੈਂਟ ਸਾਰਿਆਂ ਦੇ ਬਹੁਤ ਸੋਹਣੇ ਹੁੰਦੇ ਨੇ, ਮੇਰਾ ਜੀ ਖੁਸ਼ ਹੋ ਜਾਂਦਾ ਕਮੈਂਟ ਦੇਖ ਕੇ। ਮੈਂ ਕਿਸੇ ਨੂੰ ਮਤਲਬ ਕਿ ਐਂ ਜਦੋਂ ਦੇਖਦੀ ਹਾਂ ਨਾ, ਆਪਾਂ ਕਦੇ ਜੇ ਕਿਸੇ ਦਾ ਗਲਤ ਕਮੈਂਟ ਹੁੰਦਾ ਆਪਾਂ ਮਾੜਾ ਨਹੀਂ ਕਹਿੰਦੇ, ਕਿਉਂਕਿ ਉਹ ਬੰਦੇ ਦਾ ਦਿਮਾਗ ਆ। ਤੇ ਮੈਂ ਕਹਿੰਦੀ ਇੰਨੇ ਸੋਹਣੇ ਕਮੈਂਟ ਹੁੰਦੇ ਆ, ਮੇਰਾ ਜੀ ਖੁਸ਼ ਹੋ ਜਾਂਦਾ ਤੇ ਫਿਰ ਮੈਂ ਖੁਸ਼ੀ ਖੁਸ਼ੀ ਸਵੇਰ ਨੂੰ ਦੂਜੇ ਦਿਨ ਨੂੰ ਫਿਰ ਵੀਡੀਓ ਬਣਾਉਣੀ ਹੈ। ਆਹ ਲਓ ਜੀ, ਇਹ ਮਿਕਸ, ਪਹਿਲਾਂ ਤਾਂ ਮਿਕਸ ਵੈਜ ਤਾਂ ਜਦੋਂ ਬਣੂਗੀ ਦੇਖੀ ਜਾਊ, ਪਹਿਲਾਂ ਆਪਾਂ ਸਾਰਾ ਕੁਝ ਮਸਾਲਾ ਮਿਕਸ ਕਰਤਾ। ਹੁਣ ਪਾਤੀ ਜੀ ਆਪਾਂ ਗਰਮ ਪਾਣੀ ਨਾਲ ਧੋ ਕੇ ਗੋਭੀ। ਗੋਭੀ ਦਾ ਆਪਾਂ ਵਧੀਆ ਪੀਸ ਬਣਾ ਲਏ, ਛੋਟੇ ਛੋਟੇ ਕੱਟ ਲਏ, ਜਾਣੀ ਕਿ ਜ਼ਿਆਦਾ ਛੋਟੇ ਵੀ ਨਹੀਂ ਕੱਟੇ ਐਵੇਂ ਮੈਂ ਤੁਹਾਨੂੰ ਕਹਾਂ ਹਨਾ, ਠੀਕ ਠੀਕ ਜੇ ਸੀਗੇ, ਤੋੜ ਲਏ, ਕੱਟੇ ਵੀ ਕੀ ਤੋੜ ਲਏ। ਤੋੜ ਕੇ ਜੀ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਦੋ ਤਿੰਨ ਵਾਰੀ ਧੋਤਾ ਜੀ ਗਰਮ ਪਾਣੀ ਦੇ ਨਾਲ ਇਹਨੂੰ, ਤੇ ਆਪਾਂ ਆਹ ਬੀਨਸ ਇਹ ਵੀ ਧੋ ਕੇ ਆਪਾਂ ਵਿੱਚ ਪਾਤੇ। ਠੀਕ ਹੈ ਜੀ, ਇਹਨਾਂ ਨੂੰ ਵਿੱਚ ਪਾ ਦਿਓ, ਇਹ ਵੀ ਬਹੁਤ ਛੇਤੀ ਬਣਦੇ ਨੇ। ਇਹ ਚੌਲੇ ਜਿਹੜੇ ਹੁੰਦੇ, ਚੌਲਿਆਂ ਦੇ ਤਾਂ ਬੀ ਹੁੰਦੇ ਨੇ ਵਿੱਚ ਹੈ ਨਾ, ਦਾਣੇ, ਇਹਨਾਂ 'ਚ ਦਾਣੇ ਨਹੀਂ ਹੁੰਦੇ, ਇਹ ਇਕੱਲੇ ਉਹ ਹੁੰਦੇ ਨੇ। ਤੇ ਆਹ ਲਓ ਜੀ, ਵਿੱਚ ਪਾਤੇ ਆਪਾਂ ਆਲੂ। ਆਲੂ ਪਾ ਕੇ ਆਪਾਂ ਇਹ ਆਲੂ ਰੁੱਸ ਜਾਂਦਾ। ਆਲੂ ਜੇ ਨਾ ਕਿਸੇ ਸਬਜ਼ੀ 'ਚ ਪਾਓ ਬਈ, ਇਹ ਪਟਾਕੇ ਮਾਰਨ ਲੱਗ ਜਾਂਦਾ, ਗੁੱਸੇ ਨਾਲ ਫਟ ਜਾਂਦਾ। ਮੈਂ ਕਹਿੰਦੀ ਠਾਹ ਠਾਹ ਹੋਣ ਲੱਗ ਜਾਂਦੀ ਇਹਦੀ ਤਾਂ, ਡੱਡੂ ਵਾਲਾ ਹਾਲ ਹੋ ਜਾਂਦਾ ਹੈਗਾ ਹਨਾ। ਤੇ ਆਹ ਲਓ ਜੀ ਤੁਸੀਂ, ਹੁਣ ਆਪਾਂ ਇਹਦੇ ਵਿੱਚ ਪਾਤਾ ਸਾਰਾ ਸਮਾਨ। ਤੇ ਹੁਣ ਕੀ ਰਹਿ ਗਿਆ ਆਪਣਾ? ਗੋਭੀ, ਬੰਦ ਗੋਭੀ ਰਹਿ ਗਈ ਜੀ। ਇਹਦੇ ਵਿੱਚ ਇੱਕ ਨਾ ਤੁਸੀਂ ਦੇਖਿਓ ਚੀਜ਼, ਆਪਾਂ ਇੱਕ ਸਾਬਤੀ ਪਾਈ ਆ, ਜਿਹੜੇ ਹੈ ਨਾ ਡੰਡਲ ਜਿਹੇ ਦੋ, ਇਹ ਸਾਬਤੇ ਪਾਏ ਆ। ਇਹ ਮੈਂ ਸਾਬਤੇ ਤਾਂ ਪਾਏ ਆ ਵੀ ਇਹਨਾਂ ਨੂੰ ਸਾਬਤੇ ਰੱਖਣਾ ਤੇ ਰੋਟੀ ਤੇ ਧਰ ਕੇ ਤੇ ਖਾ ਲੂੰਗੀ, ਪਤਲੇ ਪਤਲੇ ਬਣਾ ਕੇ ਨਾ ਫੁਲਕੇ, ਤੇ ਬਈ ਇਹ ਬੜਾ ਸਵਾਦ ਲੱਗਦਾ ਹੈਗਾ ਡੰਡਲ ਜਾ। ਆਪਾਂ ਕਿਹੜਾ ਘਰਦਿਆਂ ਨੂੰ ਦੱਸਣਾ ਵੀ ਭਾਈ ਉਹ ਟੇਸਟ ਦੇ ਤੌਰ ਤੇ ਤੁਹਾਡੀ ਖਾਤਰ ਪਾਇਆ ਨਹੀਂ ਹੈਗਾ ਆਪਾਂ ਇਹ। ਆਹ ਲਓ ਜੀ, ਹੁਣ ਪਾਤਾ ਆਪਾਂ ਨੂਣ ਮਿਰਚ, ਹਲਦੀ ਪਾਤੀ। ਹਲਦੀ ਪਾਤੀ ਤੇ ਹਲਦੀ ਪਾ ਕੇ ਤੇ ਉਸ ਤੋਂ ਬਾਅਦ ਜੀ ਆਪਣਾ ਨੂਣ, ਮੈਨੂੰ ਲੱਗਦਾ ਲੈ ਤੇ ਇਹ ਤਾਂ ਨੂਣਦਾਨੀ 'ਚ ਹੀ ਹੈ ਨਹੀਂਗਾ। ਚੱਲ ਕੋਈ ਨਹੀਂ, ਤੁਸੀਂ ਆਪਣੀ ਵੀਡੀਓ ਦੇਖੋ ਆ ਤੇ ਆਪਾਂ ਉਹਨੇ ਚੱਕ ਲੈਂਦੇ ਹਾਂ। ਲਓ ਜੀ, ਚੱਕ ਲਿਆ ਤੇ ਆਪਾਂ ਇੱਕ ਚਮਚਾ ਭਰ ਕੇ ਪਾਤਾ ਨਮਕ ਦਾ। ਠੀਕ ਹੈ ਜੀ, ਨਮਕ ਦਾ ਪਾਤਾ ਤੇ ਉਧਰੋਂ ਦੂਜੇ ਪਾਸੇ ਭਾਈ ਧਰ ਲਈ ਆਪਾਂ ਚਾਹ। ਚਾਹ ਧਰ ਲਈ ਆਪਣੀ, ਚਾਹ ਗਈ ਬਣ। ਠੀਕ ਹੈ ਜੀ, ਚਾਹ ਬਣ ਗਈ ਆਪਣੀ। ਤੇ ਆਹ ਲਓ ਜੀ ਤੁਸੀਂ ਹੁਣ ਦੇਖੀ ਨਾ, ਇਹਦੇ ਵਿੱਚ ਪਾਤੀਆਂ ਮਿਰਚਾਂ। ਇਹ ਕਾਕੂ ਭੈਣ ਜੀ ਆਏ ਵੇ ਸੀ ਤੇ ਕਾਕੂ ਨੇ ਕੀ ਕਰ ਰੱਖਿਆ ਨਾ, ਡੱਬਾ ਆਪਦਾ ਅੱਡ ਰੱਖ ਰੱਖਿਆ ਪੱਤੀ ਦਾ, ਕਹਿੰਦੀ ਤੁਹਾਡੇ ਵਾਲੀ ਪੱਤੀ ਨਹੀਂ ਸਵਾਦ ਲੱਗਦੀ। ਮੈਂ ਹੁਣ ਮੈਂ ਕਿਹਾ ਜਿੱਦੇ ਪੱਤੀ ਮੁੱਕੂਗੀ ਨਾ, ਉਦੇ ਉਹਨੂੰ ਕਹਿ ਦਿਆਂਗੇ ਵੀ ਭਾਈ ਪੱਤੀ ਮੁੱਕੀ ਪਈ ਆ ਸਾਡੀ, ਸਵਾਦ ਨਹੀਂ, ਸਾਨੂੰ ਦੇ ਜਾਓ ਤੁਸੀਂ ਕਿੱਲੋ ਕੁ, ਹਨਾ। ਆਪੇ ਦੇ ਕੇ ਜਾਣਗੇ ਜਦੋਂ ਐਂ ਕਹਿੰਦੇ ਵੀ ਸਵਾਦ ਨਹੀਂ ਗੀ, ਤੇ ਪੱਤੀ ਦਾ ਤਾਂ ਸਹਾਰਾ ਲੱਗੂਗਾ। ਲਓ ਜੀ, ਆਪਾਂ ਢੱਕਣ ਦੇਤਾ ਇਹਦੇ ਉੱਤੇ ਥੋੜ੍ਹਾ ਜਿਹਾ, ਥੋੜ੍ਹੀ ਜਿਹੀ ਭਾਫ ਲਵਾਉਣੀ ਆਪਾਂ, ਜ਼ਿਆਦਾ ਨਹੀਂ ਲਵਾਉਣੀ, ਇਹ ਨੰਗੀ ਵੀ ਬਣ ਜਾਂਦੀ ਹੈ ਸਬਜ਼ੀ, ਪਰ ਆਪਾਂ ਥੋੜ੍ਹੀ ਜਿਹੀ ਭਾਫ ਲਵਾ ਲੈਣੀ। ਲਓ ਜੀ, ਇਹ ਹੋ ਗਈ ਤਿਆਰ ਸਬਜ਼ੀ। ਤੇ ਕਿਹਨੂੰ ਕਿਹਨੂੰ ਆਪਣੀ ਬਣਾਈ ਇਹ ਮਿਕਸ ਵੈਜ ਚੰਗਾ ਲੱਗਿਆ? ਤੁਹਾਨੂੰ ਅਗਰ ਵਧੀਆ ਲੱਗਿਆ ਤਾਂ ਮੈਨੂੰ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੀ ਪਿਛਲੀ ਵੀਡੀਓ ਨੂੰ ਜਿਵੇਂ ਪਿਆਰ ਦਿੱਤਾ ਸੀ, ਇਹਨੂੰ ਵੀ ਉਨਾ ਹੀ ਪਿਆਰ ਦਿਓ ਤੇ ਨਾਲੇ ਆਪਦੇ।